जी जी बोलिए। हाँ जी, बोलिए बोलिए।
ਪੁਰੀ ਜੀ, ਪੰਜ ਤਰੀਕ ਨੂੰ, ਪੰਜ ਅਗਸਤ ਨੂੰ ਗੱਡੀ ਤੁਸੀਂ ਦੇ ਰਹੇ ਹੋ ਡਰਾਈਵਰਾਂ ਨੂੰ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਗੱਡੀ ਵੀਰੋ ਡਰਾਈਵਰਾਂ ਨੂੰ ਦੇ ਨਹੀਂ ਰਹੇ, ਇਹ ਉਹਨਾਂ ਦਾ ਮਾਣ ਕਰ ਰਹੇ ਨੇ।
ਹਾਂਜੀ।
ਗੱਡੀ ਉਹਨਾਂ ਦੀ ਹੈ, ਉਹਨਾਂ ਨੇ ਮਿਹਨਤ ਕੀਤੀ ਹੈ। ਅਸੀਂ ਤਾਂ ਬਿਲਡਿੰਗਾਂ ਬਣਾਈਆਂ ਸੀ। ਰਾਣਾ ਜੀ ਨੇ ਕਿਸਾਨੀ ਅੰਦੋਲਨ 'ਚ ਬਹੁਤ ਜ਼ਿਆਦਾ ਮਿਹਨਤ ਕੀਤੀ। ਡਰਾਈਵਰ ਭਰਾ ਜਿਹੜੇ ਕਿ ਬੇਸਿਕਲੀ ਪਿੰਡਾਂ ਤੋਂ ਜੁੜੇ ਹੋਏ ਨੇ ਔਰ ਕਿਸਾਨੀ ਤਬਕਿਆਂ ਨੂੰ, ਕਿਸਾਨੀ ਪਰਿਵਾਰਾਂ ਨੂੰ ਬਿਲੋਂਗ ਕਰਦੇ ਨੇ, ਉਹੀ ਗੱਡੀਆਂ ਚਲਾਉਂਦੇ ਨੇ। ਉਹਨਾਂ ਨੇ ਰਾਣਾ ਜੀ ਦੀ ਡੈਡੀਕੇਸ਼ਨ ਦੇਖ ਕੇ, ਜਦੋਂ ਰਾਣਾ ਜੀ ਨੇ, ਤੁਹਾਨੂੰ ਯਾਦ ਹੋਣਾ, ਸੋਨੀਪਤ ਰਾਈ ਵਾਲਾ ਜਿਹੜਾ ਧਰਨਾ ਸੀਗਾ, ਉਹ ਸਾਡੇ ਹੀ ਰਾਈ ਜਿਹੜਾ ਸਾਡਾ ਹੋਟਲ ਹੈ ਸੋਨੀਪਤ, ਉੱਥੇ ਹੀ ਲੱਗਿਆ ਔਰ ਸਭ ਤੋਂ ਜ਼ਿਆਦਾ ਤਸ਼ੱਦਦ ਵੀ ਉੱਥੇ ਹੀ ਹੋਇਆ। ਰਾਣਾ ਜੀ ਨੇ ਜਦੋਂ ਸਰਕਾਰ ਨੇ ਉਹਨਾਂ ਨੂੰ ਧਮਕੀਆਂ ਦਿੱਤੀਆਂ, ਸਾਰਾ ਪਿਛੋਕੜ ਤੁਹਾਨੂੰ ਪਤਾ, ਰਾਣਾ ਜੀ ਨੇ ਆਪਣਾ ਹੋਟਲ ਬਿਲਕੁਲ ਫ੍ਰੀ ਖੋਲ੍ਹਤਾ ਸੀ। ਉਹਨਾਂ ਦੇ ਪਰਿਵਾਰ ਨੂੰ ਵੀ ਥ੍ਰੈਟ ਆਏ, ਉਹਨਾਂ ਨੂੰ ਵੀ ਥ੍ਰੈਟ ਆਏ, ਪਰ ਉਹ ਇਨਸਾਨ ਨਾ ਡਗਮਗਾਇਆ ਨਾ ਹਿੱਲਿਆ। ਉਹਦਾ ਸਦਕਾ ਡਰਾਈਵਰ ਭਰਾਵਾਂ ਨੇ, ਜਦੋਂ ਰਾਮ ਸਿੰਘ ਰਾਣਾ ਜੀ ਨੇ ਢਾਬੇ ਓਪਨ ਕੀਤੇ ਤਾਂ ਡਰਾਈਵਰ ਭਰਾਵਾਂ ਨੇ ਵੀ ਸਾਡੀ ਪੂਰੀ ਮਦਦ ਕੀਤੀ। ਅਸੀਂ ਸਾਰੇ ਡਰਾਈਵਰ ਭਾਈਚਾਰੇ ਦਾ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ ਔਰ ਉਹਨਾਂ ਨੇ ਜੋ ਸਾਡੇ ਲਈ ਕੀਤਾ, ਅਸੀਂ ਉਹਨੂੰ ਮੋੜ ਨਹੀਂ ਸਕਦੇ।
ਇਹ ਗੱਡੀ ਦੇ ਨਾਲ ਹੋਰ ਕੀ ਤੁਸੀਂ ਦੇ ਰਹੇ ਹੋ ਜੀ ਨਾਲ ਉਹਦੇ?
ਇਹਦੇ ਨਾਲ ਬ੍ਰਦਰ ਹੋਰ ਵੀ ਕਾਫੀ ਪ੍ਰਾਈਜ਼ ਰੱਖੇ ਗਏ ਨੇ, ਜਿਹਦੇ ਵਿੱਚ ਵਾਸ਼ਿੰਗ ਮਸ਼ੀਨ ਹੈ, ਆਪਣਾ ਦੂਜਾ ਮੋਬਾਈਲ ਹੈ, ਲੈਪਟਾਪ ਹੈ, ਇੱਦਾਂ ਦੇ ਪ੍ਰਾਈਜ਼ ਰੱਖੇ ਗਏ ਨੇ। ਉਸ ਤੋਂ ਇਲਾਵਾ ਜਿਹੜੇ ਵੀਰ ਕੁਛ ਵੀ ਨਹੀਂ, ਜਿਨ੍ਹਾਂ ਦਾ ਕੋਈ ਵੀ ਨਾਮ ਨਹੀਂ ਨਿਕਲੂਗਾ, ਉਹਨਾਂ ਨੂੰ ਵੀ ਕੁਛ ਨਾ ਕੁਛ ਦਿੱਤਾ ਜਾਊਗਾ, ਉਹਨਾਂ ਨੂੰ ਕੋਈ ਨਾ ਕੋਈ ਸਨਮਾਨ ਦਿੱਤਾ ਜਾਊਗਾ ਅਤੇ ਇਹ ਨਹੀਂ ਹੈ ਕਿ ਉਹ ਖਾਲੀ ਹੱਥ ਜਾਊ। ਉਸ ਤੋਂ ਇਲਾਵਾ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਾ ਕਿ ਉਹਨਾਂ ਦਾ ਫੁੱਲ ਬੋਡੀ ਟੈਸਟ ਕੀਤਾ ਜਾਊਗਾ, ਉਹਨਾਂ ਦੇ ਅੱਖਾਂ ਦੇ ਟੈਸਟ ਹੋਣਗੇ। ਉਸ ਤੋਂ ਇਲਾਵਾ ਵੈਦ ਸਾਹਿਬ ਵੀ ਜੇ ਕੋਈ ਉਹਨਾਂ ਨੂੰ ਤਕਲੀਫ ਹੈ, ਉਹਨੂੰ ਦੂਰ ਕਰਨਗੇ, ਕਿਉਂਕਿ ਡਰਾਈਵਰ ਗੱਡੀ ਤਾਂ ਹੀ ਚਲਾ ਸਕਦਾ ਹੈ ਜੇ ਉਹਦਾ ਸਰੀਰ ਸਵਸਥ ਹੈ।
ਇੱਕ ਪੁਰੀ ਜੀ, ਉਰੇ ਜਿਹੜੇ ਨਹੀਂ ਆਉਂਦੇ ਡਰਾਈਵਰ, ਉਰੋਂ ਲੰਘਦੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਵੀ ਆ ਰੋਕੇ ਜਾਣ ਜੀ?
ਉਹਨਾਂ ਨੂੰ ਅਸੀਂ ਇਹ ਮੈਸੇਜ ਦੇਣਾ ਚਾਹਾਂਗੇ ਕਿ ਸਾਡੀ ਇੱਕ ਸਰਵ ਧਰਮ ਜਿਹੜੀ ਸੇਵਾ ਫਾਊਂਡੇਸ਼ਨ ਹੈ, ਉਹ ਸਿਰਫ ਡਰਾਈਵਰਾਂ ਲਈ ਨਹੀਂ ਹੈ। ਪਹਿਲਾਂ ਤਾਂ ਆਪਣੇ ਦਿਮਾਗ 'ਚੋਂ ਇਹ ਕੱਢ ਦਿਓ, ਉਹ ਡਰਾਈਵਰਾਂ ਲਈ ਨਹੀਂ ਹੈ, ਉਹ ਸਮਾਜ ਲਈ ਹੈ, ਉਹ ਸਾਰੇ ਭਾਈਚਾਰੇ ਲਈ ਹੈ। ਜਿਹੜੇ ਡਰਾਈਵਰ ਆਉਂਦੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਔਰ ਇਹ ਉਪਰਾਲੇ ਦੇਖ ਕੇ ਜੋ ਅਸੀਂ ਉਹਨਾਂ ਦੇ ਬੋਡੀ ਸਰੀਰ ਬਾਰੇ ਸੋਚਦੇ ਹਾਂ, ਉਹਨਾਂ ਦੀ ਅੱਖਾਂ ਬਾਰੇ ਸੋਚਦੇ ਹਾਂ, ਉਹਨਾਂ ਦੇ ਪਹਿਰਾਵੇ ਬਾਰੇ ਸੋਚਦੇ ਹਾਂ, ਅਸੀਂ ਉਹਨਾਂ ਨੂੰ ਉਤਸ਼ਾਹਿਤ ਕਰਨ ਲਈ ਇਹੋ ਜਿਹੇ ਡਰਾਅ ਆਯੋਜਿਤ ਕਰਦੇ ਹਾਂ। ਇਹ ਚੀਜ਼ਾਂ ਦੇਖ ਕੇ ਉਹ ਵੀ ਉਤਸ਼ਾਹਿਤ ਹੋਣਗੇ ਕਿ ਆਉਣ ਵਾਲੇ ਸਮੇਂ 'ਚ ਅਸੀਂ ਵੀ ਜੁੜੀਏ।
ਇੱਕ ਪੁਰੀ ਜੀ, ਜਿਵੇਂ ਨਵੇਂ ਡਰਾਈਵਰ ਆਉਣ ਲੱਗੇ, ਉਹਨਾਂ ਦੀ ਹਾਜ਼ਰੀ ਉਰੇ ਲਾਉਂਦੇ ਹੋ ਬਕਾਇਦਾ, ਪ- ਪਤਾ ਲੱਗਦਾ ਜੀ ਹਾਜ਼ਰੀ ਨੋਟ ਕਰ?
ਸਰ, ਉਹਨਾਂ ਦੀ ਲਈ ਅਸੀਂ ਕੰਪਿਊਟਰ ਲਾਏ ਹੋਏ ਨੇ, ਜਿਹੜਾ ਡਰਾਈਵਰ ਇੱਕ ਵਾਰੀ ਵੀ ਆ ਜਾਂਦਾ, ਉਹਦਾ ਉੱਥੇ ਨਾ I D ਖੁੱਲ੍ਹ ਜਾਂਦੀ ਹੈ, ਉਹਦੇ I D feed ਹੋ ਜਾਂਦਾ ਸਾਰਾ ਕੁਝ, ਗੱਡੀ ਨੰਬਰ, ਮੋਬਾਈਲ ਨੰਬਰ, ਉਹਦਾ ਨਾਂ, ਸਾਰਾ ਪਤਾ ਫੀਡ ਹੋ ਜਾਂਦਾ। ਉਹ ਜਦ ਵੀ ਦੁਬਾਰਾ ਕਿਸੇ ਵੀ ਸਾਡੇ ਅਦਾਰੇ 'ਤੇ ਜਾਊਗਾ, ਉਹਦੇ ਨੰਬਰ ਤੋਂ ਹੀ ਪਤਾ ਲੱਗ ਜੂ ਕਿ ਇਹ ਬੰਦਾ ਸਾਡੇ ਕੋਲ ਕਿੰਨੀ ਵਾਰੀ ਆ ਚੁੱਕਿਆ ਜਾਂ ਕਿੰਨੀ ਵਾਰੀ ਜਾਂ ਕਦੋਂ ਤੋਂ ਆ ਰਿਹਾ। ਇਹ ਸਾਰੀ ਦਾ ਡਾਟਾ ਹੈਗਾ।
ਤੇ ਇਸ ਪ੍ਰੋਗਰਾਮ 'ਚ ਉਹਨਾਂ ਜਿਹੜੇ ਆਪਣੇ ਅਪੋਲੋ ਹਸਪੀਟਲ ਵਾਲੇ ਆ, ਉਹਨਾਂ ਦਾ ਕੀ ਯੋਗਦਾਨ ਹੈ ਜੀ?
ਅਪੋਲੋ ਹਸਪੀਟਲ ਜਿਹੜਾ ਪਹਿਲਾਂ ਸੀ, ਹੁਣ ਐਸ ਪੀ ਐਸ ਹੈ ਜੀ, ਸਤਿਗੁਰੂ ਪ੍ਰਤਾਪ ਸਿੰਘ ਹਸਪੀਟਲ। ਉਹਨਾਂ ਦੀ ਸੀਨੀਅਰ ਟੀਮ ਜਿਹੜੀ ਆ, ਉਹ ਇੱਥੇ ਆ ਰਹੀ ਹੈ ਫੁੱਲ ਬਾਡੀ ਚੈੱਕਅਪ ਦੀ। ਤੁਸੀਂ ਪਹਿਲਾਂ ਵੀ ਦੇਖਿਆ ਸੀ, ਪੰਦਰਾਂ ਤਰੀਕ ਨੂੰ ਅਸੀਂ ਇੱਕ ਉਪਰਾਲਾ ਕੀਤਾ ਸੀ ਆਮ ਜਨਤਾ ਲਈ, ਉਹਦੇ 'ਚ ਵੀ ਫੁੱਲ ਬਾਡੀ ਚੈੱਕਅਪ ਹੋਏ ਸੀ। ਉਹਦੇ ਨਾਲ ਬਿੱਲ ਵੀ ਲੱਗੇ ਹੋਏ ਸੀ, ਅਥੈਂਟੀਕੇਟਡ ਬਿੱਲ ਲੱਗੇ ਹੋਏ ਸੀਗੇ, ਬਾਰ ਕੋਡ ਲੱਗਿਆ ਹੋਇਆ ਸੀਗਾ। ਇਸ ਭਾਰਤ ਸਰਕਾਰ ਵੱਲੋਂ ਅਥੈਂਟੀਕੇਟਡ ਨੇ। ਕੱਲ੍ਹ ਨੂੰ ਤੁਸੀਂ ਬਾਹਰ ਜਾਣਾ, ਵੀਜ਼ਾ ਲਵਾਉਣਾ, ਤੁਸੀਂ ਕੋਈ ਆਰਮਸ ਐਕਟ ਦੇ ਅਧੀਨ ਕੋਈ ਅਸਲੇ ਲਈ ਅਪਲਾਈ ਕਰਨਾ, ਜਿੱਥੇ ਜਿੱਥੇ ਲੋੜ ਪੈਂਦੀ ਹੈ ਮੈਡੀਕਲ ਦੀ, ਉਹ ਮੈਡੀਕਲ ਜਿਹੜਾ ਚੈੱਕਅਪ ਹੈ ਤੁਹਾਡਾ, ਉਹ ਵੈਲਿਡ ਹੈ।
ਜਾਂ ਰਾਣਾ ਜੀ ਵੱਲੋਂ ਜਿਹੜੇ ਆਪਣੇ ਡਰਾਈਵਰ ਵਗੈਰਾ ਨੇ, ਇਹਨਾਂ ਦੇ ਇੰਸ਼ੋਰੈਂਸ ਵਗੈਰਾ ਵੀ ਕਰਾਈ ਜਾਂਦੀ ਹੈ ਜੀ?
ਇਹ ਅਸੀਂ ਪਹਿਲਾਂ ਤੋਂ ਹੀ ਕਰ ਰਹੇ ਹਾਂ ਜੀ।
ਹਾਂਜੀ।
ਇੰਸ਼ੋਰੈਂਸ ਉਹਨਾਂ ਦੀ ਦਸ ਲੱਖ। ਇਹ ਇੱਕ ਬੜਾ ਵੱਡਾ ਇਸ਼ੂ ਸੀ। ਮੈਂ ਤੁਹਾਨੂੰ ਛੋਟੀ ਜਿਹੀ ਕਹਾਣੀ ਵੀ ਦੱਸਦਾ। ਮੈਂ ਤੇ ਰਾਣਾ ਜੀ ਬੈਠੇ ਸੀ, ਉਸ ਤੋਂ ਦੋ ਦਿਨ ਪਹਿਲਾਂ ਇੱਕ ਜੈਪੁਰ 'ਚ ਕਿਸੇ ਗੱਡੀ ਦਾ ਐਕਸੀਡੈਂਟ ਹੋਇਆ ਸੀ ਔਰ ਨਵੀਂ ਗੱਡੀ ਔਰ ਬੰਦੇ ਦਾ ਵਿਆਹ ਵੀ ਦੋ ਦਿਨ ਪਹਿਲਾਂ ਹੋਇਆ ਸੀ, ਉਹਦਾ ਸਿਰ ਬੁਰੀ ਤਰ੍ਹਾਂ ਕੁਚਲਿਆ ਹੋਇਆ ਸੀ। ਰਾਣਾ ਜੀ ਦੀ ਅੱਖਾਂ 'ਚ ਹੰਝੂ ਆ ਗਏ। ਮੈਨੂੰ ਕਹਿੰਦੇ, ਯਾਰ ਪੂਰੀ, ਕੀ ਕਰੀਏ ਇਹਨਾਂ? ਸਭ ਤੋਂ ਪਹਿਲਾਂ ਰਾਣਾ ਜੀ ਨੇ ਕਿਹਾ, ਪੂਰੀ ਜੋ ਮਰਜ਼ੀ ਹੋ ਜੇ, ਇਹਨਾਂ ਸਾਰਿਆਂ ਦੀ ਇੰਸ਼ੋਰੈਂਸ ਕਰਾ। ਬੰਦੇ ਗੱਡੀਆਂ ਲੈ ਲੈਂਦੇ ਨੇ, ਅਸੈਸਰੀਆਂ ਲਵਾ ਲੈਂਦੇ ਨੇ, ਗੱਡੀ ਦੀ ਇੰਸ਼ੋਰੈਂਸ ਕਰਾ ਦਿੰਦੇ ਨੇ, ਪਰ ਡਰਾਈਵਰ ਦੀ ਇੰਸ਼ੋਰੈਂਸ ਕੋਈ ਨਹੀਂ ਕਰਾਉਂਦਾ। ਔਰ ਰਾਮ ਸਿੰਘ ਰਾਣਾ ਜੀ ਉਪਰਾਲਾ ਪਿਛਲੇ ਦੋ ਸਾਲ ਤੋਂ ਕਰ ਰਹੇ।
ਲਾ ਲਓ। ਹਾਂਜੀ, ਜਿਹੜਾ ਪੰਜ ਤਰੀਕ ਨੂੰ ਗੋਲਡਨ ਹੱਟ ਤੇ ਰਾਮ ਸਿੰਘ ਰਾਣੇ ਵੱਲੋਂ ਇੱਕ ਡਰਾਈਵਰ ਵੀਰਾਂ ਵਾਸਤੇ ਲੱਕੀ ਡਰਾਅ ਕੱਢਿਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ, ਜਿਹੜੇ ਸਮਾਂ ਕੱਢ ਕੇ ਇੱਥੇ ਸਾਡੇ ਗੋਲਡਨ ਹੱਟ ਦੇ ਵਿੱਚ ਆਏ। ਇਹ ਜਿਹੜਾ ਪੰਜ ਤਰੀਕ ਨੂੰ ਸਾਡੇ ਫੰਕਸ਼ਨ ਆਰਗੇਨਾਈਜ਼ ਕੀਤਾ ਗਿਆ ਮੇਰੇ ਡਰਾਈਵਰ ਵੀਰਾਂ ਦੇ ਲਈ, ਇਹ ਇੱਕ ਬਹੁਤ ਹੀ ਵੱਡਾ ਉਹਨਾਂ ਦੇ ਲਈ ਉਪਰਾਲਾ ਕੀਤਾ ਗਿਆ, ਕਿਉਂਕਿ ਉਹ ਆਪਣੀ ਸਿਹਤ ਵੱਲ ਥੋੜ੍ਹਾ ਘੱਟ ਧਿਆਨ ਦਿੰਦੇ ਨੇ। ਉਹਨਾਂ ਲਈ ਇੱਕ ਮੈਡੀਕਲ ਕੈਂਪ ਦੀ ਫੈਸਿਲਿਟੀ ਔਰ ਅੱਖਾਂ ਦਾ ਚੈੱਕਅਪ ਫ੍ਰੀ ਕਰਵਾਇਆ ਜਾਵੇਗਾ, ਜਿਸ ਵਿੱਚ ਮੇਰੇ ਕਿਸੇ ਵੀਰ ਨੂੰ ਆਈਜ਼ ਦੇ ਵਿੱਚ ਕੋਈ ਪ੍ਰੋਬਲਮ ਹੋਈ ਤਾਂ ਉਹਨਾਂ ਨੂੰ ਚਸ਼ਮਾ ਫ੍ਰੀ ਪ੍ਰੋਵਾਈਡ ਕਰਵਾਇਆ ਜਾਵੇਗਾ। ਮੈਂ ਜਦੋਂ ਕਿਸਾਨੀ ਅੰਦੋਲਨ ਦਿੱਲੀ ਦੇ ਵਿੱਚ ਹੋਇਆ ਸੀ, ਉਸ ਟਾਈਮ ਜੋ ਸ਼੍ਰੀ ਰਾਮ ਸਿੰਘ ਰਾਣਾ ਜੀ ਨੇ ਆਪਣੇ ਕਿਸਾਨਾਂ ਦੀ ਜਿਹੜੀ ਮਦਦ ਕੀਤੀ ਸੀ, ਉਸ ਟਾਈਮ ਤੋਂ ਮੈਂ ਇਹਨਾਂ ਨਾਲ ਪ੍ਰਭਾਵਿਤ ਹੋ ਕੇ ਉਦੋਂ ਦੀ ਇਹਨਾਂ ਦੇ ਨਾਲ ਮੈਂ ਜੁੜੀ ਹੋਈ ਹਾਂ। ਅਤੇ ਉਹਨਾਂ ਨੇ ਫਿਰ ਦੋ ਹਜ਼ਾਰ ਉੱਨੀ ਦੇ ਵਿੱਚ ਆਪਣੀ ਫਾਊਂਡੇਸ਼ਨ ਸਰਬ ਧਰਮ ਸੇਵਾ ਫਾਊਂਡੇਸ਼ਨ ਤਿਆਰ ਕੀਤੀ ਸੀ, ਉਹਦੇ ਮੈਂ ਹਿੱਸਾ ਬਣੀ ਹੋਈ ਹਾਂ। ਮੈਂ ਸਾਰਿਆਂ ਨੂੰ ਇਹੀ ਕਹੂੰਗੀ, ਅਪੀਲ ਇਹੀ ਕਰਦੀ ਹਾਂ ਕਿ ਜਿੰਨੇ ਵੀ ਮੇਰੇ ਵੀਰ ਭਰਾ ਨੇ, ਭੈਣਾਂ, ਸਾਰੇ ਇਸ ਫਾਊਂਡੇਸ਼ਨ ਦੇ ਨਾਲ ਅਗਰ ਜੁੜਨਗੇ ਤਾਂ ਹੀ ਅਸੀਂ ਅੱਗੇ ਦੀ ਅੱਗੇ ਦੱਸ ਕੇ ਜਿਨ੍ਹਾਂ ਨੂੰ ਲੋੜਵੰਦ ਨੇ, ਕਿਸੇ ਬੱਚੇ ਨੂੰ ਐਜੂਕੇਸ਼ਨ ਦੀ ਫੈਸਿਲਿਟੀ, ਕਿਸੇ ਲੋੜਵੰਦ ਪਰਿਵਾਰ ਨੂੰ ਰਾਸ਼ਨ, ਜਿਵੇਂ ਕੋਈ ਵੀ ਤਕਲੀਫ, ਦੁੱਖ ਤਕਲੀਫ ਆ, ਇੱਥੇ ਇੱਕ ਹੀ ਛੱਤ ਥੱਲੇ ਸੁਣੀ ਜਾਂਦੀ ਹੈ। ਸਾਨੂੰ ਮੈਨੂੰ ਲੱਗਦਾ ਵੀ ਹੋਰ ਕਿਤੇ ਜਾਣ ਦੀ ਲੋੜ ਹੈ।
Thank you ਜੀ।
Gds Punjab news ਦੇਖਦੇ ਸਾਰੇ ਹੀ ਭੈਣ ਭਾਈਆਂ ਨੂੰ ਸਤਿ ਸ੍ਰੀ ਅਕਾਲ ਜੀ। ਪੰਜ ਤਰੀਕ ਦਿਨ ਸੋਮਵਾਰ ਨੂੰ ਗੋਲਡਨ ਹੱਟ ਰਾਮ ਸਿੰਘ ਰਾਣੇ ਵੱਲੋਂ ਇੱਕ ਲੱਕੀ ਡਰਾਅ ਕੱਢਿਆ ਜਾ ਰਿਹਾ, ਜਿਸ ਵਿੱਚ ਪੰਜਾਬ ਦੇ ਬਾਹਰਲੇ ਸੂਬਿਆਂ ਦੇ ਜਿੰਨੇ ਵੀ ਡਰਾਈਵਰ ਇੱਥੇ ਸੌ ਵਾਰੀ ਐਂਟਰੀ ਹੋਈ ਆ, ਉਹਨਾਂ ਨੂੰ ਆ ਗੱਡੀ ਕੱਢੀ ਜਾ ਰਹੀ ਆ, ਸੱਤ ਸੀਟਰ ਗੱਡੀ ਆ, ਤੇ ਨਾਲ ਐਸਪੀ ਐਸ ਅਪੋਲੋ ਹਸਪੀਟਲ ਵੱਲੋਂ ਸੀਨੀਅਰ ਡਾਕਟਰਾਂ ਵੱਲੋਂ ਇੱਕ ਜਿਹੜਾ ਸਰੀਰ ਦਾ ਫੁੱਲ ਬਾਡੀ ਦਾ ਚੈੱਕਅਪ ਆ, ਫ੍ਰੀ ਹੋ ਰਿਹਾ ਵਾ। ਆਓ ਤੁਹਾਨੂੰ ਨਾਲ ਦੀਆਂ ਗੱਡੀਆਂ ਤਸਵੀਰਾਂ ਵੀ ਦਿਖਾ ਰਹੇ ਆ। ਗੋਲਡਨ ਹੱਟ ਦੀਆਂ ਤਸਵੀਰਾਂ ਦੇਖ ਲਓ, ਤੇ ਜੋ ਵੀ ਹੋਰ ਡਰਾਈਵਰ ਭਰਾ ਜਿਹੜੇ ਇੱਥੇ ਆਉਂਦੇ ਨੇ, ਉਹਨਾਂ ਦਾ ਇੱਕ ਫ੍ਰੀ ਜਿਹੜਾ ਇੱਕ ਬੀਮਾ ਵੀ ਕੀਤਾ ਜਾ ਰਿਹਾ ਵਾ। ਤੇ ਬਾਕੀ ਜੋ ਡਰਾਈਵਰ ਅੱਜ ਕੱਲ੍ਹ ਸਾਡੇ ਕਿਸਾਨ ਭਰਾ ਜਾਂ ਹੋਰ ਜਿਹੜੀਆਂ ਜਥੇਬੰਦੀਆਂ ਨੇ ਜਾਂ ਹੋਰ ਅਲੱਗ-ਅਲੱਗ ਭਰਾ ਨੇ ਸਾਡੇ, ਉਹਨਾਂ ਡਰਾਈਵਰ ਵੀਰਾਂ ਨੂੰ ਗੱਡੀ ਤਾਂ ਲੈ ਆਉਂਦੇ ਆ, ਪਰ ਉਹ ਡਰਾਈਵਰ ਗਰੀਬ ਪਰਿਵਾਰ ਦੇ ਹੁੰਦੇ ਆ, ਤੇ ਜਦੋਂ ਕੋਈ ਅ- ਅਣਸੁਖਾਵੀਂ ਘਟਨਾ ਹੁੰਦ- ਹੁੰਦੀ ਆ ਤਾਂ ਉਹਨਾਂ ਦੇ ਬੱਚੇ ਰੁਲ ਜਾਂਦੇ ਆ। ਰਾਮ ਸਿੰਘ ਰਾਣੇ ਵੱਲੋਂ ਇੱਕ ਬਹੁਤ ਵੱਡਾ ਮੁੱਦਾ ਚੱਕਿਆ ਗਿਆ ਵਾ ਵੀ ਜਿਹੜਾ ਵੀ ਡਰਾਈਵਰ, ਉਹ ਚਾਹੇ ਕਿਤੋਂ ਦਾ ਵੀ ਹੋਵੇ, ਉਹਦਾ ਇੰਸ਼ੋਰੈਂਸ ਜਿਹੜਾ ਫੁੱਲ ਅ, ਸ- ਰਾਮ ਸਿੰਘ ਰਾਣੇ ਵੱਲੋਂ ਕੀਤਾ ਜਾ ਰਿਹਾ। ਦੇਖ ਰਹੇ ਹੋ Gds ਪੰਜਾਬ ਨਿਊਜ਼ ਤੋਂ ਜਸਵੀਰ ਸਿੰਘ ਢਿੱਲੋਂ ਹਲਵਾਰਾ ਸਾਹਨੇਵਾਲ ਦੀ ਰਿਪੋਰਟ ਜੀ।